ਇੱਥੇ ਬਾਹਰ ਇਹਨੂੰ ਕੋਈ ਸਕੂਟਰੀ ਤੇ ਲਾ ਕੇ ਚਲਿਆ ਗਿਆ, ਜੋ ਕਿ ਸਾਡੇ ਕੋਲ ਵੀਡੀਓ ਵੀ, ਅਸੀਂ ਵੀਡੀਓ ਸ਼ੇਅਰ ਵੀ ਕੀਤੀ ਸੀ। ਤੁਸੀਂ ਦੇਖੋ ਵੀਡੀਓ ਦੇ ਵਿੱਚ ਇਹਨਾਂ ਦੇ ਘਰੇ ਕਿੱਦਾਂ ਬਹਿਸ ਹੋ ਰਹੀ ਆ। ਮੰਨ ਲਓ ਸਾਡੇ ਗਏ ਹੋਏ ਸੇਵਾਦਾਰ ਨੂੰ, ਵਲੰਟੀਅਰ ਨੂੰ, ਮੰਨ ਲਓ ਉਹ ਕਿੱਦਾਂ ਬੋਲ ਰਹੇ ਸੀ।
ਕਹਿੰਦੇ ਅਸੀਂ ਲੱਕੜ ਨਹੀਂ ਪਾਣੀ, ਇੱਕੋ ਇੱਕ ਮੂੰਹ ਲਗਾ ਕੇ ਕਹਿੰਦੇ ਲੱਕੜ ਨਹੀਂ ਪਾਣੀ ਆ। ਇਹ ਤੁਹਾਡੇ ਨਾਲ ਦਾ ਜੰਮਿਆ ਭਰਾ। ਕੋਈ ਗੱਲ ਨਹੀਂ, ਤੁਸੀਂ।
ਹੁਣ ਤੁਸੀਂ ਦੇਖਦੇ ਹੋ ਮਸ਼ੀਨਾਂ ਲੱਗੀਆਂ ਹੀ ਰਹਿ ਗਈਆਂ, ਲਾਈਨਾਂ ਸਿੱਧੀਆਂ ਹੀ ਹੋ ਗਈਆਂ ਜਿਹੜੀਆਂ ਐਦਾਂ ਐਦਾਂ ਚੱਲਦੀਆਂ ਹੁੰਦੀਆਂ। ਬਸ ਗੱਲ ਸਿਰਫ ਇੰਨੀ ਆ ਵੀ ਅੱਜ ਦਾ ਇਨਸਾਨ ਇੰਨਾ ਕੁ ਜ਼ਿਆਦਾ ਸੈਲਫਿਸ਼ ਹੋ ਗਿਆ, ਉਹਨੂੰ ਕੋਈ ਫਰਕ ਹੀ ਨਹੀਂ ਪੈਂਦਾ ਕੋਈ ਮਰੇ ਕੋਈ ਜੀਵੇ। ਤੇ ਹੁਣ ਮੁਕੇਸ਼ ਦੀ ਮੌਤ ਹੋ ਗਈ ਆ ਤੇ ਹੁਣ ਵੀ ਫੋਨ ਨਹੀਂ ਚੱਕ ਰਿਹਾ ਕੋਈ। ਸੱਚੇ ਪਾਤਸ਼ਾਹ waheguru ਮੁਕੇਸ਼ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਮੁਕੇਸ਼ ਜਿਹਦੀ ਉਮਰ ਪੈਂਤੀ ਛੱਤੀ ਸਾਲ ਦੀ ਸੀਗੀ, ਉਹਦੀ ਡੈਥ ਹੋ ਗਈ ਹੈ ਵਿਚਾਰੇ ਦੀ। ਸਾਡੇ ਕੋਲੇ ਜਦੋਂ ਇਹ ਇੱਥੇ ਆਇਆ ਸੀ, ਇੱਥੇ ਬਾਹਰ ਇਹਨੂੰ ਕੋਈ ਸਕੂਟਰੀ ਤੇ ਲਾ ਕੇ ਚਲਿਆ ਗਿਆ, ਜੋ ਕਿ ਸਾਡੇ ਕੋਲ ਵੀਡੀਓ ਵੀ, ਅਸੀਂ ਵੀਡੀਓ ਸ਼ੇਅਰ ਵੀ ਕੀਤੀ ਸੀ। ਔਰ ਇਹਦੇ ਪਲੇਟਲੈਟ ਸੈੱਲ ਬਣਦੇ ਨਹੀਂ ਸੀ। ਪਲੇਟਲੈਟ ਸੈੱਲ ਜਿੱਦਣ ਇਹ ਸਾਡੇ ਕੋਲ ਆਇਆ ਉਸ ਦਿਨ ਕਿੰਨੇ ਪਲੇਟਲੈਟ ਸੈੱਲ ਸੀ ਸਰ ਪਹਿਲੇ ਦਿਨ? ਦੋ ਹਜ਼ਾਰ ਪਲੇਟਲੈਟ ਸੈੱਲ ਸੀ ਸਾਰੇ। ਫਿਰ ਉਸ ਤੋਂ ਬਾਅਦ ਪਲੇਟਲੈਟ ਸੈੱਲ ਬੋਤਲਾਂ ਚੜਾਈਆਂ, ਕਰੀਬ ਗਿਆਰਾਂ ਕੁ ਹਜ਼ਾਰ ਦੀ ਇੱਕ ਬੋਤਲ ਹੁੰਦੀ ਹੈ ਜਿਹੜੀ ਐਸ ਟੀ ਪੀ, ਉਹ ਚੜ੍ਹਦੇ ਆ। ਕਿੰਨੇ ਬੋਤਲ ਚੜ੍ਹ ਗਈਆਂ ਹੁਣ ਤੱਕ? ਚਾਰ ਬੋਤਲ ਹੁਣ ਤੱਕ ਅਸੀਂ ਉਹ ਚੜਾ ਚੁੱਕੇ ਆ ਇਹਦੇ ਐਸ ਬੀ ਟੀ ਸੈੱਲ ਦੇ। ਤਾਂ ਪਰ ਇਹਦੀ ਬਾਡੀ ਜਨਰੇਟ ਹੀ ਨਹੀਂ ਸੀ ਕੌਣ- ਕਰਦੀ ਤੇ ਲੂਜ਼ ਜ਼ਿਆਦਾ ਹੋ ਰਿਹਾ ਸੀ। ਔਰ ਇਹਨੂੰ ਕਾਲਾ ਪੀਲੀਆ ਵੀ ਸੀਗਾ ਤੇ ਕਾਲੇ ਪੀਲੀਏ ਕਰਕੇ, ਹੈਪੇਟਾਈਟਸ ਸੀ ਕਰਕੇ ਸੈੱਲ ਇੰਨੇ ਜ਼ਿਆਦਾ ਘਟਦੇ ਸੀ ਇਹਦੇ, ਜਾਂ ਕੋਈ ਹੋਰ ਇਹਨੂੰ ਜੈਨੇਟਿਕ ਪ੍ਰੋਬਲਮ ਸੀਗੀ। ਉਹਨੂੰ ਦੱਸਣ ਵਾਸਤੇ ਕੋਈ ਫੈਮਿਲੀ ਦਾ ਮੈਂਬਰ ਅੱਗੇ ਨਹੀਂ ਸੀ ਆ ਰਿਹਾ। ਘਰੇ ਵੀ ਭੇਜੇ ਅਸੀਂ ਮੈਂਬਰ ਇਹਦੇ। ਤੁਸੀਂ ਦੇਖੋ ਵੀਡੀਓ ਦੇ ਵਿੱਚ ਇਹਨਾਂ ਦੇ ਘਰੇ ਕਿੱਦਾਂ ਬਹਿਸ ਹੋ ਰਹੀ ਆ। ਮੰਨ ਲਓ ਸਾਡੇ ਗਏ ਹੋਏ ਸੇਵਾਦਾਰ ਨੂੰ, ਵਲੰਟੀਅਰ ਨੂੰ, ਮੰਨ ਲਓ ਉਹ ਕਿੱਦਾਂ ਬੋਲ ਰਹੇ ਸੀ। ਘਰੇ ਜਾਣ ਦੇ ਬਾਵਜੂਦ ਕੋਈ ਨਹੀਂ ਆਇਆ ਸਾਡੇ ਕੋਲ। ਇਹ ਪੇਸ਼ੇ ਤੋਂ ਫੋਟੋਗ੍ਰਾਫਰ ਸੀ ਮੁੰਡਾ ਔਰ ਅੱਜ ਇਸ ਦੁਨੀਆ ਤੋਂ ਤੁਰ ਗਿਆ ਵਿਚਾਰਾ। ਹੁਣ ਤੁਸੀਂ ਦੇਖਦੇ ਹੋ ਮਸ਼ੀਨਾਂ ਲੱਗੀਆਂ ਹੀ ਰਹਿ ਗਈਆਂ, ਲਾਈਨਾਂ ਸਿੱਧੀਆਂ ਹੀ ਹੋ ਗਈਆਂ ਜਿਹੜੀਆਂ ਐਦਾਂ ਐਦਾਂ ਚੱਲਦੀਆਂ ਹੁੰਦੀਆਂ। ਇਹ ਵੈਂਟੀਲੇਟਰ ਮਸ਼ੀਨ ਆ। ਸਾਡੇ ਡਾਕਟਰਾਂ ਨੇ ਐਂਟੂਬੇਟ ਕਰਨ ਦੀ ਕੋਸ਼ਿਸ਼ ਕੀਤੀ, ਅੱਧਾ ਘੰਟਾ ਸੀਪੀਆਰ ਕੀਤਾ ਪਰ ਬਚਾ ਨਹੀਂ ਸਕੇ ਕਿਉਂਕਿ ਬਲੀਡਿੰਗ ਹੋਣੀ ਸ਼ੁਰੂ ਹੋ ਗਈ। ਪਲੇਟਲੇਟ ਸੈੱਲ ਸੱਤ ਅੱਠ ਹਜ਼ਾਰ ਹੀ ਸੀਗੇ ਫਿਰ।
ਬਸ ਗੱਲ ਸਿਰਫ ਇੰਨੀ ਆ ਵੀ ਅੱਜ ਦਾ ਇਨਸਾਨ ਇੰਨਾ ਕੁ ਜ਼ਿਆਦਾ ਸੈਲਫਿਸ਼ ਹੋ ਗਿਆ, ਉਹਨੂੰ ਕੋਈ ਫਰਕ ਹੀ ਨਹੀਂ ਪੈਂਦਾ ਕੋਈ ਮਰੇ ਕੋਈ ਜੀਵੇ। ਸਕੇ ਭਰਾ ਇੱਥੇ ਲੁਧਿਆਣੇ 'ਚ ਹੀ ਰਹਿੰਦੇ ਆ, ਇੱਕ ਦਿਨ ਵੀ ਕੋਈ ਪੁੱਛਣ ਨਹੀਂ ਆਇਆ, ਪਤਾ ਲੈਣ ਨਹੀਂ ਆਇਆ। ਤੇ ਹੁਣ ਮੁਕੇਸ਼ ਦੀ ਮੌਤ ਹੋ ਗਈ ਆ ਤੇ ਹੁਣ ਵੀ ਫੋਨ ਨਹੀਂ ਚੱਕ ਰਿਹਾ ਕੋਈ। ਇਸ ਤਰ੍ਹਾਂ ਦੀ ਸਿਚੁਏਸ਼ਨ ਬਹੁਤ ਵਾਰੀ ਸਾਡੇ ਨਾਲ ਬਣਦੀ ਆ, ਬਹੁਤ ਵਾਰ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ। ਅਰਦਾਸ ਕਰਿਓ ਸੱਚੇ ਪਾਤਸ਼ਾਹ waheguru ਮੁਕੇਸ਼ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਇਹਦੀ ਆਤਮਾ ਨੂੰ ਸ਼ਾਂਤੀ ਬਖਸ਼ਣ। ਤੇ ਸਾਡੀ ਜੇ ਵੀਡੀਓ ਦੇਖ ਰਹੇ ਨੇ ਇਹਦੀ ਫੈਮਿਲੀ ਮੈਂਬਰ, ਪਲੀਜ਼ ਮਿਲ ਕੇ ਆ ਕੇ ਸਾਡੇ ਨਾਲ ਗੱਲ ਕਰੋ। ਆਪਾਂ ਇਹਦਾ ਅੰਤਮ ਸੰਸਕਾਰ ਵੀ ਕਰਨਾ, ਇਹਨੂੰ ਹੁਣ ਲ- ਲਵਾਰਸ ਸੰਸਕਾਰ ਥੋੜੀ ਕਰਾਂਗੇ ਆਪਾਂ ਇਹਦਾ। ਤੁਸੀਂ ਸ਼ਹਿਰ 'ਚ ਹੀ ਬੈਠੇ ਹੋ ਸਾਡੇ। ਅਸੀਂ ਇਹਨੂੰ ਡੀਐਮਸੀ ਹਸਪੀਟਲ ਲੈ ਕੇ ਗਏ ਕੱਲ ਉੱਥੇ ਐਡਮਿਟ ਕਰਾਉਣ ਲਈ, ਉਹ ਕਹਿੰਦੇ ਵੀ ਸਾਡਾ ਢਾਈ ਲੱਖ ਰੁਪਈਆ ਬਿੱਲ ਖੜਾ, ਵੀ ਇਹ ਭੱਜ ਗਿਆ ਸੀ ਮਰੀਜ਼ ਸਾਡੇ ਕੋਲੋਂ, ਵੀ ਇਹਨੂੰ ਇੱਥੇ ਛੱਡ ਕੇ ਜਾਓ ਸਾਡੇ ਕੋਲੋਂ। ਉਹਨਾਂ ਨੇ ਵੀ ਚੈੱਕਅਪ ਨਹੀਂ ਕੀਤਾ ਇਹਦਾ ਕੱਲ। ਮਤਲਬ ਭਰਾ ਹੋਰ ਕਾਹਦੇ ਵਾਸਤੇ ਹੁੰਦੇ ਆ ਜੇ ਇਸ ਹਾਲਤ 'ਚ ਵੀ ਨਾਲ ਨਹੀਂ ਖੜਨੇ। ਬੇਨਤੀ ਆ ਆਪਣੇ ਗੁੱਸੇ ਗਿਲੇ ਛੱਡ ਕੇ ਆਪਣੇ ਹੁਣ ਮਰੇ ਹੋਏ ਮੁਕੇਸ਼ ਵਾਸਤੇ, ਭਰਾ ਵਾਸਤੇ ਪਲੀਜ਼ ਜ਼ਰੂਰ ਅੱਗੇ ਆਓ, ਸਾਡੇ ਨਾਲ ਸੰਪਰਕ ਕਰੋ, ਆ ਕੇ ਮਿਲ ਕੇ ਜਾਵੋ। ਚੱਕ ਲਿਓ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਭੈਣ ਜੀ।
ਹਾਂਜੀ ਹਾਂਜੀ। ਸਤਿ ਸ਼੍ਰੀ।
ਤੁਸੀਂ ਮੁਕੇਸ਼ ਦੇ ਕੀ ਲੱਗਦੇ ਹੋ ਜੀ?
ਮੈਂ ਔਰ ਭਾਬੀ ਦੀ ਭੈਣ ਆ।
ਭਾਬੀ ਦੀ ਭੈਣ?
ਹਾਂਜੀ।
ਭੈਣ ਮੇਰੀ, ਇਹ ਮੁਕੇਸ਼ ਦੀ ਮੌਤ ਹੋ ਗਈ ਆ।
ਹਾਂਜੀ, ਉਹਨੂੰ ਵੀ ਦੱਸਿਆ ਭਾਜੀ ਨੇ ਆਇਆ ਸੀ।
ਤੇ ਤੁਸੀਂ ਪਲੀਜ਼ ਇਹਨਾਂ ਦੇ ਘਰੇ ਸਾਡੀ ਗੱਲ ਕਰਾ ਦਿਓ ਇਹਦੇ ਭਰਾਵਾਂ ਨਾਲ ਜਾਂ ਕਿਵੇਂ ਆ ਵੀ ਕੋਈ। ਦੇਖੋ ਜਿਉਂਦੇ ਜੀ ਤਾਂ ਕੋਈ ਨਹੀਂ ਆਇਆ ਸੀ, ਘਰੇ ਵੀ ਭੇਜੇ ਸੇਵਾਦਾਰ ਸਾਡੇ ਹਨਾ, ਉਹਨਾਂ ਨੇ ਬਥੇਰਾ ਕਿਹਾ ਵੀ ਤੁਸੀਂ ਸਾਡੇ ਨਾਲ ਚੱਲੋ, ਤੁਹਾਨੂੰ ਛੱਡ ਜਾਂਗੇ ਗੱਡੀ 'ਚ ਜਾਂ ਕਿਵੇਂ।
ਹਾਂਜੀ।
ਕੋਈ ਮੈਂਬਰ ਇੱਥੇ ਇਹਨੂੰ ਮਿਲਣ ਨਹੀਂ ਆਇਆ ਜਿਉਂਦੇ ਜੀ।
ਹਾਂਜੀ ਭਾਜੀ, ਆਪਣੀ ਪਹਿਲਾਂ ਵੀ ਗੱਲ ਹੋਈ ਸੀ ਜਦੋਂ ਮੁਕੇਸ਼ ਤੁਹਾਡੇ ਕੋਲ ਗਿਆ ਸੀ, ਉਦੋਂ ਮੇਰੇ ਨਾਲ ਗੱਲ ਕੀਤੀ ਸੀਗੀ।
ਜੀ ਭੈਣੇ।
ਤੇ ਮੈਂ ਉਹ ਇਹਨਾਂ ਦੀ ਮੇਰੀ ਵੱਡੀ ਭਰਜਾਈ ਇੱਥੇ ਰਹਿੰਦੀ ਆ ਫਗਵਾੜੇ।
ਜੀ।
ਤੇ ਮੈਂ ਉਹਨਾਂ ਨੂੰ ਦੱਸ ਦਿੰਦੀ ਆ, ਬਾਕੀ ਜਿੰਨਾ ਤੁਹਾਡੇ ਕੋਲ ਨੰਬਰ ਆ ਉਹ ਤਾਂ ਲੁਧਿਆਣੇ ਰਹਿੰਦੇ ਆ, ਪਰ ਮੈਂ ਉਹਨਾਂ ਨੂੰ ਸੁਨੇਹਾ ਦੇ ਦਿੰਦੀ ਆ ਹੁਣ।
ਹਾਂਜੀ ਭੈਣੇ, ਫੋਨ ਨਹੀਂ ਚੱਕ ਰਹੇ ਸਾਡਾ।
ਉਹ ਭਾਜੀ ਪਤਾ ਨਹੀਂ ਫੋਨ ਅੱਗੇ ਵੀ ਤੁਹਾਡਾ ਨਹੀਂ ਚੱਕਿਆ ਸੀ, ਅੱਗੇ ਵੀ ਕਈ ਵਾਰ ਕਰ ਦਿੱਤਾ, ਤੁਹਾਡੀ ਗੱਲ ਨਹੀਂ ਖਰੇ ਉਹਨਾਂ ਨਾਲ ਹੋਈ ਸੀਗੀ।
ਜੀ ਭੈਣ ਬਣ ਕੇ ਰਿਕੁਐਸਟ ਹੀ ਹੈ ਜੀ, ਤੁਸੀਂ ਉਹਨਾਂ ਨੂੰ ਕਾਲ ਕਰਕੇ ਕਹੋ ਧੰਨਵਾਦ ਤੁਹਾਡਾ, ਤੁਸੀਂ ਹੈ ਨਾ ਸਾਡੇ ਨਾਲ ਗੱਲ ਕਰਦੇ ਹੋ। ਉਸ ਦਿਨ ਵੀ ਆਪਣੀ ਗੱਲ ਹੋਈ ਸੀ, ਮੈਨੂੰ ਯਾਦ ਆ ਗਿਆ। ਪਰ ਭੈਣੇ ਹੁਣ ਇਹਦੇ ਵਿਚਾਰੇ ਦੇ ਜਿੰਨੇ ਕੁ ਸਵਾਸ ਸੀ ਪੂਰੇ ਕਰ ਗਿਆ ਹਨਾ, ਇਹਦੀ ਪ੍ਰੋਬਲਮ ਹੀ ਬਹੁਤ ਜ਼ਿਆਦਾ ਸੀਗੀ।
ਹਾਂਜੀ ਹਾਂਜੀ।
ਹੁਣ ਡੀਐਮਸੀ ਗਿਆ ਗਿਆ ਕੱਲ, ਡੀਐਮਸੀ ਵਾਲਿਆਂ ਨੇ ਵੀ ਇਹਨੂੰ ਦਾਖਲ ਨਹੀਂ ਕੀਤਾ, ਉਹ ਕਹਿੰਦੇ ਸਾਡਾ ਢਾਈ ਲੱਖ ਰੁਪਈਆ ਬਿੱਲ ਖੜਾ ਪਹਿਲਾਂ ਇਹਦਾ, ਵੀ ਇਹ ਭੱਜ ਗਿਆ ਸੀ ਇੱਥੋਂ ਸਾਡੇ ਕੋਲੋਂ।
ਹਾਂਜੀ ਭਾਜੀ, ਇਹਦੀ ਜਿੱਦਾਂ ਵੀ ਇਹਦੇ ਮੰਮੀ ਡੈਡੀ ਹੈ ਨਹੀਂ, ਅਨਮੈਰਿਡ ਆ ਇਹ, ਤੇ ਬਾਕੀ ਤੁਹਾਨੂੰ ਪਤਾ ਆ ਅੱਜ ਕੱਲ੍ਹ ਰਿਸ਼ਤੇਦਾਰੀਆਂ ਦਾ ਸਭ ਕੁਛ। ਤੇ ਬਸ ਇਹ ਇਲਾਜ ਵਾਸਤੇ ਬਹੁਤ ਤੜਪਦਾ ਰਿਹਾ ਕਿ ਮੇਰੀ ਵੀ ਇੱਦਾਂ ਵੀ ਮਦਦ ਕਰੋ ਜਾਂ ਮੈਨੂੰ ਹਸਪਤਾਲ ਲੈ ਕੇ ਚੱਲੋ ਵੀ ਇੱਦਾਂ ਬਹੁਤ ਇਹਨੂੰ ਪ੍ਰੋਬਲਮ ਸੀਗੀ।
ਹੂੰ
ਹਾਂ।
ਚਲੋ ਕੋਈ ਨਾ ਭਾਜੀ, ਮੈਂ ਦਿੰਦੀ ਹਾਂ ਸੁਨੇਹਾ ਸਾਰੇ ਪਾਸੇ। ਫਿਰ ਹਾਂਜੀ ਹਾਂਜੀ, ਠੀਕ ਭਾਜੀ।
ਓਕੇ ਭੈਣ ਜੀ। ਓਕੇ। ਚਲੋ, ਇਸ ਭੈਣ ਨੇ ਫੋਨ ਕੀਤਾ, ਪਹਿਲਾਂ ਵੀ ਸਾਡੇ ਨਾਲ ਇਹਨੇ ਗੱਲ ਕੀਤੀ ਸੀ ਵਿਚਾਰੀ ਨੇ। ਤੇ ਕਰਿਓ ਇਸ ਵੀਡੀਓ ਨੂੰ ਸ਼ੇਅਰ ਤੇ ਅਰਦਾਸ। waheguru ਜੀ ਕਾ ਖਾਲਸਾ, waheguru.